ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਨਿਸ਼ਾਨ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ ਦੋਸਤੋ, ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅਪਡੇਟ ਆਪਾਂ ਜਲਦੀ ਦੇ- ਦਿੰਦੇ ਰਹਿੰਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਤੋਕੜ ਆ, ਗੱਭਣ ਆ, ਪਰ ਦਿਨਾਂ ਦੇ ਵਿੱਚ ਆ, ਚੈੱਕ ਹੋ ਸਕਦੀ ਆ ਜਾਂ ਕਿੰਨੇ ਦਿਨ ਆ, ਪੂਰੀ ਗੱਲਬਾਤ ਆਪਾਂ ਵਿਸਤਾਰ ਦੇ ਨਾਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਵੱਧ ਤੋਂ ਵੱਧ ਜਿਹੜੀ ਆ ਦੋਸਤੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਆਪਣੀ ਰਿਸਪੌਂਸਿਬਿਲਟੀ ਜਿਹੜੀ ਦੋਸਤੋ ਸਮਝ ਕੇ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਉੱਥੇ ਨਿਰਖ ਪਰਖ ਆਪਣੀ ਤਸੱਲੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਵਾਈ ਜਿਹੜੀ ਆ ਸੂਏ ਪਸ਼ੂ ਦੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਉਹਨੂੰ ਟਿੱਪ ਕੇ ਤਸੱਲੀ ਕਰਨ ਤੋਂ ਬਾਅਦ ਜਿਹੜਾ ਦੋਸਤੋ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਸਿੰਘ ਦੇ ਨਾਲ। ਉਸ ਤੋਂ ਪਹਿਲਾਂ ਦੋਸਤੋ ਅੱਜ ਡੇਟ ਤਰੀਕ ਜਿਹੜੀ ਆ ਇਕੱਤੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ ਜੀ, ਕੋਈ ਦੁਪਹਿਰ ਦੇ ਆਪਾਂ ਕੋਈ ਸਾਢੇ ਕੁ ਬਾਰਾਂ ਵਜੇ ਦਾ ਹੁਣ ਸਮਾਂ ਹੈਗਾ ਜੀ, ਠੀਕ ਆ। ਪਸ਼ੂ ਨਗ ਜਿਹੜੇ ਆ ਸਾਰੇ ਸੂਏ ਸਵਾਏ ਆ, ਦੁੱਧ ਵਾਲੇ ਆ, ਬਿਲਕੁਲ ਮੌਜੂਦਾ ਦੁੱਧ ਵੀ ਹੈਗਾ ਤੇ ਇੱਕ ਵੈੜ ਗੱਭਣ ਤਿਆਰੀ ਦੇ ਵਿੱਚ ਆ, ਅੱਜ ਭਲਕ ਦੋ ਦਿਨਾਂ ਤੱਕ ਜਿਹੜੀ ਸੂ ਸਕਦੀ ਹੈ। ਆਓ ਕਰਦੇ ਹਾਂ ਗੱਲਬਾਤ। ਧਗਾਣਾ ਪਿੰਡ ਬਿਲਕੁਲ ਨਾਲ ਆ, ਸ਼ਹੀਦ ਪਿੰਡ ਲੱਗ ਗਿਆ ਦੋਸਤੋ। ਤੇ ਇੱਕ ਬੰਨੇ ਪੱਟੀ ਮੋੜ ਦੀ ਗੱਲ ਕਰ ਲਈਏ, ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਸਾਰੀ ਪੱਟੀ ਮੋੜ ਤੋਂ ਇਸ ਪਿੰਡ ਦੀ ਆ। ਤੇ ਖੇਮਕਰਨ ਵਲਟੋਹਾ ਰੋਡ, ਪੱਟੀ ਮੋੜ ਤੋਂ ਵਲਟੋਹਾ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ, ਕੋਈ ਤਿੰਨ ਕਿਲੋਮੀਟਰ ਦੀ ਦੂਰੀ ਆ ਆਪਣਾ ਪੱਟੀ ਮੋੜ ਤੋਂ। ਤੇ ਖਾਸ ਵਿਜ਼ਿਟ ਤੁਸੀਂ ਧਾਰੀਵਾਲ ਕਰਨੀ ਹੈ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਹੋਰ ਸਭ ਠੀਕ ਠਾਕ ਹੈ?
ਬਹੁਤ ਵਧੀਆ, ਕਾਇਮ ਠੀਕ ਠਾਕ ਜੀ।
ਸ਼ੁਕਰ। ਹੋਰ ਜਿਹੜੇ ਵੀ ਰਾਜ ਸੰਧੂ ਫਾਰਮ ਨੂੰ ਜਿਹੜੇ ਭੈਣ ਭਰਾ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ।
ਸਤਿ ਸ੍ਰੀ ਅਕਾਲ ਭਾਜੀ।
ਤੇ ਹੋਰ
ਤੇ ਅੱਛਾ ਭਾਜੀ ਨਿਸ਼ਾਨ ਸਿੰਘ ਜੀ, ਪਸ਼ੂ ਉੱਦਣ ਵੀ ਆਪਾਂ ਪਾਏ ਸੀ, ਵਹਿੜਾਂ ਸੀਗਾ, ਵੇਗੀਆਂ ਸੀ ਸਾਰੀਆਂ।
ਹਾਂਜੀ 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 ਹਾਂਜੀ, ਸਾਰੀਆਂ ਉਦਣ ਹੀ ਸੇਲ ਹੋ ਗਈਆਂ ਜੀ।
ਹਾਂਜੀ, ਤੇ ਅੱਜ ਵੀ ਆਪਾਂ ਫਿਲਹਾਲ ਚਾ ਪੰਜ ਪਸ਼ੂ ਖੜੇ ਕਰਤੇ ਲਿਆ ਕੇ।
ਮਤਲਬ ਅੱਗੇ ਤਾਂ ਚਾਰ ਵਹਿੜਾਂ ਵਾ, ਤਿੰਨ ਮਤਲਬ ਸੂਈਆਂ ਸੂਈਆਂ ਤਾਜ਼ੀਆਂ ਬਿਲਕੁਲ ਨਾੜੂ ਤੇ ਬੱਚੇ, ਇੱਕ ਗੱਭਣ ਆ।
ਹਾਂ,
ਇਹ ਤੋਕੜ ਮੈਂ ਆ, ਚਾਲੀਆਂ ਦਿਨਾਂ ਦੀ ਮਤਲਬ ਬਣੀ ਆ।
ਇੱਕ ਗੱਭਣ ਆ। ਹਾਂਜੀ ਹਾਂਜੀ।
ਮਤਲਬ ਆਪਾਂ ਵੀ ਲਿਆਂਦੀ ਤਾਂ ਜੇ ਤੇ ਅਜੇ ਚੈੱਕ ਪਾਸ ਤੇ ਆਉਂਦੀ ਨਹੀਂ ਇਹ, ਇਹ ਤੇ ਜੂਏ ਵਾਲਾ ਕੰਮ ਹੀ ਆ।
ਹੂੰ ਹੂੰ ਲਓ ਵੀ ਠੀਕ ਆ।
ਹਾਂ ਵੀ ਜੇ ਆਹ ਜਿਸ ਤਰ੍ਹਾਂ ਵੀ ਤੇ ਉਧਰੋਂ ਹੀ ਕਰਾਂਗੇ।
ਤੇ ਸਟਾਰਟ ਆਪਾਂ ਉੱਧਰੋਂ ਹੀ ਕਰਦੇ ਆ। ਝੋਟੀ ਜਿਹੜੀ ਦੋਸਤੋ ਤੁਹਾਨੂੰ ਐਂਡ ਤੇ ਆਪਾਂ ਪੂਰੀ ਹੋਰ ਜਾਣਕਾਰੀ ਦੇ ਦਾਂਗੇ, ਤੋਰ ਫੇਰ ਕੇ ਦਿਖਾਵਾਂਗੇ। ਮਤਲਬ ਕਿ ਚਾਲੀਆਂ ਦਿਨਾਂ ਦੀ ਏ ਆਈ ਹੋਈ ਆ ਤੇ ਗੱਭਣ ਚੈੱਕ ਪਾਸ 'ਚ ਨਹੀਂ ਆਉਂਦੀ ਕਿ ਫਿਲਹਾਲ ਛੇ ਸੱਤ ਛੇ ਸੱਤ ਲੀਟਰ ਦੁੱਧ ਵੀ ਹੈਗਾ। ਪੂਰੀ ਗੱਲਬਾਤ ਕਰ ਲਾਂਗੇ। ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਵਹਿੜਾਂ ਦਿਖਾ ਦਈਏ ਤਾਜ਼ੀਆਂ ਸੂਈਆਂ ਸਵਾਈਆਂ।
ਹਾਂਜੀ,
ਇਹ ਨਗੀਨਾ ਭਾਜੀ ਕਿੱਥੋਂ ਕੱਢ ਦਿੰਦਾ?
ਇਹ ਨਗੀਨਾ ਇਸ ਤਰ੍ਹਾਂ ਹੀ ਫਿਰਦਾ ਤੁਰਦਾ ਹੀ ਆ ਗਿਆ ਹੈ।
ਹਾਂ ਚਲੋ, ਤੇ ਇਹ ਹੈ ਮਤਲਬ ਕਿ
ਹਾਂ, ਇਹ ਸਾਹੀਵਾਲ ਤੇ ਐਰ ਸ਼ਹਿਰ ਦੇ ਵਿੱਚ ਕ੍ਰੋਸ ਆ।
ਅੱਛਾ
ਐਰ ਸ਼ਹਿਰ ਨਾਲ ਤੇ ਸਾਹੀਵਾਲ ਨਾਲ ਕ੍ਰੋਸ, ਸਿੰਗ ਜ਼ਰੂਰ ਹੈਗੇ ਆ, ਠੀਕ ਆ ਨਾ?
ਸਿੰਘ ਹੈਗੇ ਆ, ਠੀਕ ਹੈ,
ਹਾਂ, ਵੀ ਸਿੰਗ ਸਿੰਗ ਆ ਤੇ ਬਾਕੀ ਵਾਹਿਗੁਰੂ ਦੀ ਕਿਰਪਾ ਓਕੇ ਆ।
ਠੀਕ ਹੈ ਜੀ, ਠੀਕ ਹੈ। ਵੈਸੇ ਅੱਛਾ ਜੀ,
ਬਾਕੀ ਠੰਡੀ ਧੀਰੀ ਏਡੀ ਆ ਕਿ ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਮਤਲਬ ਕੋਈ ਨਹੀਂਗਾ ਵੀ ਰੱਸੀ ਪਾਉਣ ਦੀ ਕੋਈ ਲੋੜ ਨਹੀਂ, ਕੋਈ ਜੂੜ ਪਾਉਣ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਧਾਰਾਂ ਮਾਰੀ ਜਾਓ, ਜੋ ਮਰਜ਼ੀ ਕਰੀ ਜਾਓ।
ਲਓ ਵੀ
ਇਹਨੇ ਮਤਲਬ ਨਹੀਂਗਾ ਵੀ ਲੱਤ ਪੁੱਟ ਜੇ, ਠੀਕ ਆ ਨਾ? ਹਾਂ, ਕੋਈ ਮਤਲਬ ਨਹੀਂ ਕਰਦਾ ਵੀ ਲੱਤ ਉੱਥੇ ਉੱਥੇ ਕਰ ਦੇ।
ਆਹ ਕਰੋ ਚੈੱਕ ਦੋਸਤੋ, ਠੀਕ ਆ।
ਹਾਂ, ਅੱਜ ਤੀਜਾ ਤੀਜਾ ਦਿਨ ਇਹਨਾਂ ਨੂੰ ਸੂਈ ਨੂੰ, ਮਗਰ ਵੱਛੀ ਹੈ, ਵੱਛੀ ਬਹੁਤ ਟੌਪ ਦੀ ਹੈ, ਵਧੀਆ।
ਹੂੰ ਵੱਛੀ ਵੀ ਪੂਰੀ
ਆਹ ਬਿਲਕੁਲ ਗਿੱਲੇ ਨਾੜੂ ਤੇ ਆ।
ਨਾੜੂ ਗਿੱਲਾ ਦੋਸਤੋ।
ਆਹ ਤੀਜਾ ਦਿਨ ਅੱਜ, ਮੈਂ ਤਾਂ ਤੀਜੀ ਰਾਤ, ਚੌਥੀ ਰਾਤ ਅੱਜ ਹੋਈ ਨਹੀਂ ਆ।
ਤੇ ਅੱਜ ਦੂਜਾ ਦਿਨ ਕਿ ਤੀਜਾ ਦਿਨ? ਚੌਥੀ ਰਾਤ ਬਿਲਕੁਲ।
ਆਹੋ ਆਹੋ ਹਾਂ, ਇਸ ਵੇਲੇ ਦਸ ਤੋਂ ਗਿਆਰਾਂ ਕਿਲੋ ਮਤਲਬ ਬੋਲੇ ਦੇ ਵਿੱਚ ਚੱਲਦੀ।
ਠੀਕ ਆ। ਤੇ ਦੁੱਧ ਹੁਣ ਕਿੰਨਾ ਹਾਜ਼ਰ ਆ? ਬੌਲਾ ਬਿਲਕੁਲ।
ਆਹ ਇਹ ਅਠਾਰਾਂ ਦੇ ਦੇ, ਸਤਾਰਾਂ ਦੇ ਦੇ, ਇਹ ਅਗਲੀ ਸੇਵਾ ਨਾਲ। ਹਾਂ,
ਲਓ ਵੀ ਮਿੱਤਰੋ, ਆਹ ਥਣ ਜੇ ਲੇਵਾ, ਆਰਡਰ ਕੁਆਲਿਟੀ ਬਿਲਕੁਲ ਆ ਜੇ, ਠੀਕ ਆ। ਅੱਜ ਤੀਜਾ ਚੌਥਾ ਚੌਥਾ ਟਾਈਮ ਜਿਹੜਾ ਦਿਨ ਹੈਗਾ ਦੋਸਤੋ ਸੂਈ ਨੂੰ, ਤੇ ਦਸ ਲੀਟਰ ਜਿਹੜਾ ਬਿਲਕੁਲ ਦੁੱਧ ਆ, ਤੇ ਗੁੜ ਵਰਗਾ ਰੰਗ ਆਪਾਂ ਕਵਾਂਗੇ ਵੀ ਲਾਲ ਰੰਗ ਗੁੜ ਵਰਗਾ, ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ। ਫਿਰ ਮਾਰਦੀ ਮੂਰਦੀ ਕੋਈ ਨਹੀਂ।
ਤੇ ਆਹ ਸਿੰਘ ਜ਼ਰੂਰ ਹੈਗੇ ਆ, ਤੇ ਬਾਕੀ ਹੈ ਠੰਡੀ ਹੈ ਨਾ।
ਹਾਂ, ਸਿੰਘ ਜ਼ਰੂਰ ਹੈਗੇ। ਠੰਡੀ ਠੰਡੀ ਬਿਲਕੁਲ,
ਤੇ ਦਿਖਾ ਦਈਏ ਭਰਾਵਾਂ ਨੂੰ ਖੋਲ ਕੇ ਜੀ।
ਖੋਲ ਕੇ ਜ਼ਰੂਰ ਕੇ
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਤੁਸੀਂ ਆ ਚੈੱਕ ਕਰੋ, ਤੇ ਸੂਆ ਦੂਜਾ ਮੰਨ ਲਓ, ਠੀਕ ਆ ਜੀ।
ਆ ਜਾ ਪੁੱਤ।
ਇੱਥੇ ਕੀ ਸੂਆ ਹੋ ਸਕਦਾ, ਦੂਜਾ ਮੰਨ ਲਓ, ਤੀਜਾ ਮੰਨ ਲਓ, ਤੀਜਾ ਵੀ ਹੋ ਸਕਦੀ ਹੈ, ਠੀਕ ਹੈ ਜੀ।
ਦੂਜਾ ਤੀਜਾ ਵੀ ਹੋ ਸਕਦੀ ਆ। ਹਾਂ, ਬਸ ਇਹ ਤੋਂ ਜ਼ਿਆਦਾ ਹੀ ਨਹੀਂ। ਆਹ
ਤੇ ਆਹ ਆਰਡਰ ਕੁਆਲਿਟੀ,
ਸੋਹਣੀ ਵਿੱਚੋਂ ਵੈੜ ਪੂਰੀ ਸੋਹਣੀ ਸੋਹਣੀ। ਉਹ ਤੇ ਦੂਜਾ ਆਂਦੇ ਸੀ, ਚਲੋ ਤੀਜਾ ਵੀ ਲੈ ਲਓ।
ਬਾਕੀ ਸਫਾਈ ਸਫੂਈ ਪੂਰੀ ਹੈ ਜੀ, ਹੈ। ਥਣ ਦੇ ਦੀ ਪੂਰੀ ਸਾਫ਼ ਆ, ਤੇ ਕੱਦ ਕਾਠੀ ਉੱਚਾ ਹੈ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਬਹੁਤ ਜ਼ਿਆਦਾ। ਹਾਂ,
ਆਹ ਦੇਖੋ,
ਠੰਡੀ ਫਿਰ ਇੱਥੇ ਵੀ ਭਾਵੇਂ ਇਹਨੂੰ ਹੱਥ ਮਾਰੇ ਜਾਓ, ਕੋਈ ਮਤਲਬ ਨਹੀਂ ਇਹ ਨਹੀਂ ਗੱਲ ਕੋਈ ਲੱਤ ਛਾੜ ਵਾਲਾ ਕੋਈ ਮਤਲਬ ਨਹੀਂ।
ਲਓ ਵੀ। ਹੂੰ
ਆਹ ਠੀਕ ਲੱਤ ਚੁੱਕ ਜੂ। ਬੱਚਿਆਂ ਦਾ ਤੁਹਾਨੂੰ ਪਤਾ ਬੜਾ ਕਰਦੀਆਂ।
ਹੂੰ ਹੂੰ ਥੱਲੇ ਬੱਚਾ ਵੀ ਵੱਛੀ ਆ, ਵੱਛੀ ਆ ਗਈ।
ਵੱਛੀ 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 ਬਿਲਕੁਲ।
ਲਓ ਜੀ, ਠੀਕ ਆ ਭਾਜੀ। ਨਿਸ਼ਾਨ ਕਿੰਨਾ ਕੁ ਮੁੱਲ ਫਿਰ ਇਹਦਾ?
ਮੁੱਲ ਤੇ ਰਾਜ ਵੀਰੇ ਹੁਣ ਜੇ ਸਿੰਘ ਨਾ ਹੋਣ ਤੇ ਫਿਰ ਤੇ ਭਾਵੇਂ ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਮਰਜ਼ੀ ਸੱਠ ਪੈਂਹਠ ਦੀ ਵੇਚ ਲਈਏ, ਤੇ ਹੁਣ ਬਵੰਜਾ ਹਜ਼ਾਰ ਇਹਦਾ ਰੇਟ ਆ ਤੇ ਅੜਤਾਲੀ ਹਜ਼ਾਰ ਦੀ ਦਿਆਂਗੇ।
ਹੂੰ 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 ਬਵੰਜਾ
ਹਾਂ ਨਾ ਆਹ ਵੀ ਉਹ ਕੋਈ ਭੈਣ ਭਰਾ ਚਲੋ ਮਾਨਤਾਨ ਕਰਾਂਗੇ।
ਅੜਤਾਲੀ ਦੀ।
ਇਹ ਆ ਵੀ ਆ ਕੇ ਜਿਸ ਤਰ੍ਹਾਂ ਮਰਜ਼ੀ ਕੋਈ ਚੋਵੇ, ਆਹ ਕੋਈ ਮਤਲਬ ਨਹੀਂ ਗਾ। ਇਹ ਨਹੀਂ ਗੱਲ ਵੀ ਕਈ ਹੁੰਦਾ ਨਾ ਵੀ ਲੱਤ ਛੜ ਮਾਰਨ ਵਾਲੀਆਂ, ਉਹ ਨਹੀਂ, ਉਹ ਕੰਮ ਉਹ ਡੰਗਰ ਆਪਾਂ ਲਿਆਉਂਦੇ ਨਹੀਂਗੇ।
ਹੂੰ
ਆਹ
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਅੜਤਾਲੀ ਹਜ਼ਾਰ ਦੀ ਜਿਹੜੀ ਹਾਂ ਨਾ ਹੈ, ਠੀਕ ਆ।
ਆਹ ਬੈਠ ਚੰਗੀ ਆ ਥੱਲੇ ਪਿੱਛੋਂ ਦੀ ਵੀ, ਇਹ ਨਹੀਂ ਗੱਲ ਵੀ ਉਹ ਕਈ ਹੁੰਦਾ ਵੀ ਉਧਰ ਜਦੋਂ ਮਰਜ਼ੀ ਕਰੀ ਜਾਓ।
ਵੈੜ ਚੰਗੀ ਆ, ਬਾਕੀ ਦੇਖੋਗੇ ਤੁਸੀਂ ਆਣ ਕੇ ਤਸੱਲੀ ਨਾਲ। ਬਿਲਕੁਲ ਬਿਲਕੁਲ। ਤੇ ਮਗਰ ਵੀ ਵੱਛੀ ਆ, ਬਹੁਤੇ ਵੀਰਾਂ ਦੀ ਡਿਮਾਂਡ ਹੀ ਆ ਵੀ ਬੱਚਾ ਮਗਰ ਵੱਛੀ ਹੋਵੇ, ਤੇ ਵੱਛੀ ਮਗਰ ਵੀ ਵੱਛੀ ਆ, ਗਿੱਲੇ ਨਾੜੂ ਤੇ ਆ।
ਵੱਛੀ ਵੱਛੀ ਹਾਂ, ਨਾੜੂ ਬਿਲਕੁਲ ਗਿੱਲਾ, ਆਹ ਗਿੱਲਾ ਨਾੜੂ।
ਲਓ ਜੀ, ਆ ਜਾਓ ਭਾਜੀ ਅਗਲੇ ਪਾਸੇ। ਤੇ ਹੂੰ
ਇਹ ਵੀ ਰਾਜ ਵੀਰੇ ਦੂਜਾ ਸੂਆ, ਇਹਨੂੰ ਮੈਂ ਚੌਥਾ ਦੇਣੀ ਬੱਚਾ ਮਗਰ ਹੈ, ਬਿਲਕੁਲ ਗਿੱਲਾ ਇਹਦਾ ਵੀ ਨਾੜੂ, ਠੀਕ ਹੈ ਨਾ, ਗਿੱਲੇ ਨਾੜੂ ਤੇ ਆ।
ਅੱਜ ਲਓ ਵੀ, ਠੀਕ ਆ, ਗਿੱਲਾ ਨਾੜੂ ਆ। ਤੇ ਦੂਜਾ ਤੀਜਾ ਤਾਂ ਨਹੀਂ ਇਹਨੂੰ ਵੀ?
ਆ ਇਹ ਚੌਥਾ ਦਿਨ ਅੱਜ ਲਾਓ। ਆ ਦੂਜਾ ਦੂਜਾ ਪਹਿਲਾਂ ਨਹੀਂ ਕਿ ਦੂਜਾ ਸੂਆ।
ਅੱਜ ਚੌਥਾ ਦਿਨ ਆ, ਸੂਆ ਦੂਜਾ ਹੋਵੇਗਾ? ਦੂਜਾ ਜੀ, ਦੂਜੇ ਸੂਏ ਆ ਭਰਾਵੋ।
ਆ
ਤੇ ਬਾਕੀ ਝਾਲਰ ਝੁੱਲਰ ਜਿਵੇਂ ਆਪਾਂ ਸਾਹੀਵਾਲ ਦੇ ਕ੍ਰਾਸ ਸਾਹੀਵਾਲ ਕਹਿ ਸਕਦੇ ਹਾਂ, ਠੀਕ ਆ, ਐਚ ਐਫ ਤੇ ਸਾਹੀਵਾਲ ਕ੍ਰਾਸ ਆ ਗਿਆ।
ਆ ਸਾਹੀਵਾਲ ਤੇ ਐਚ ਐਫ ਦੀ ਕ੍ਰੋਸ। ਆ
ਤੇ ਮੂੰਹ ਮਾ ਵੇਖੋ, ਬੂਥੀ ਬਾਥੀ ਬਹੁਤ ਚੰਗੀ ਹੈ, ਛੋਟਾ ਜਿਹਾ ਫੇਸ ਆ।
ਸਾਰੀ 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 ਕਲਰ ਵੀ ਬੜਾ ਵਧੀਆ।
ਠੀਕ ਹੈ, ਰੰਗ ਵੀ ਜਿਹੜਾ ਵਾਈਟ ਜ਼ਿਆਦਾ ਹੈਗਾ ਤੇ ਡੱਬ ਵਿੱਚ ਬਲੈਕ।
ਹਾਂਜੀ ਹਾਂਜੀ
ਤੇ ਬਾਕੀ ਆਹ ਜਿਹੜਾ ਤੁਸੀਂ ਹਵਾਨਾ ਵੇਖੋ।
ਸਾਰੀ ਮਤਲਬ ਧੱਕ ਥੋੜੀ ਗਾੜੀ ਖੜਦੀ ਚੱਟ ਦੀ, ਸਾਫ ਬੜੀ। ਚਲੋ ਸ਼ਾਮਾਂ ਤੇ ਨੇ ਬਾਨਾ ਹੀ ਬਾਨਾ ਸਾਰਾ ਇਹ।
ਇੱਕ ਵਾਰੀ ਟਾਈਮ ਦੋਸਤੋ ਫਿਰ ਤੁਸੀਂ ਨੋਟ ਦੁਬਾਰਾ ਕਰ ਲਓ ਵੀ ਸਾਢੇ ਬਾਰਾਂ ਵਜੇ ਦਾ ਟਾਈਮ ਆ, ਹਜੇ ਅੱਧਾ ਦਿਨ ਗਿਆ।
ਆਹ ਆਹ
ਤੇ ਮਾਰਨਿੰਗ ਸੁਬਾਹ ਚਵਾਈ ਕਿੰਨੇ ਵਜੇ ਕੀਤੀ ਭਾਜੀ?
ਆਪਣੀ ਸਾਢੇ ਪੰਜ ਪੰਜ ਵਜੇ ਲੱਗੀ ਦਾ ਤੇ ਸਾਢੇ ਪੰਜ ਹੋ ਜਾਣ, ਛੇ ਹੋ ਜਾਣ, ਜਿੰਨੀਆਂ ਡੰਗਰ ਚਲੋ ਉਸੇ ਹਿਸਾਬ ਨਾਲ ਪੰਜ ਵਜੇ ਤੋਂ ਬਾਅਦ ਬਾਅਦ ਆਪਾਂ ਚੋ ਚਵਾਈ ਸ਼ੁਰੂ ਆਪਣੀ।
ਸਾਢੇ ਪੰਜ। ਹਾਂ ਹਾਂਜੀ, ਠੀਕ ਹੈ ਜੀ।
ਆਹ
ਤੇ ਚਵਾਈ ਮਤਲਬ ਕਿ ਹੈ ਬਿਲਕੁਲ ਪ- ਪੋਲੀ।
ਬਿਲਕੁਲ, ਇਹ ਵੀ ਬਿਲਕੁਲ ਆਵੇ ਠੰਡੀ ਤੇ ਇਹ ਭੂਰ ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ, ਕੋਈ ਕਿਤੇ ਮਤਲਬ ਨਹੀਂ।
ਆ ਲਓ ਜੀ।
ਹੁਣ ਤੇ ਚਲੋ ਦੁਪਹਿਰ ਆ ਤੇ ਨਹੀਂ ਹੈਗਾ ਵਿੱਚ ਦੁੱਧ ਇੰਨਾ ਨਾ, ਇਹ ਕੰਮ ਨਹੀਂ ਆਪਣਾ ਵੀ ਆਪਾਂ ਤੜਕੇ ਉੱਠ ਕੇ ਚੋ ਕੇ ਦੇ ਦੇਣੇ, ਕੋਈ ਮਤਲਬ ਨਹੀਂ।
ਹਾਂ, ਲਓ ਵੀ, ਠੀਕ ਹੈ,
ਆਹ ਭਾਵੇਂ ਇਹਨੂੰ ਜੋ ਪੀਂਘਾਂ ਪਾਈ ਜਾਓ ਭਾਵੇਂ।
ਲੈ ਵੀ, ਕੋਈ ਭੂਰ, ਕੋਈ ਛਟਾ, ਕੋਈ ਦੂਜਾ ਤੀਜਾ ਕੰਮ ਨਹੀਂ ਦੋਸਤੋ।
ਆਹ ਨਾ ਕੋਈ ਵੀ ਨਹੀਂ, ਕੋਈ ਛੱਟਾ ਨਹੀਂ, ਕੁਛ ਨਹੀਂ
ਬਾਕੀ ਹਰ ਇੱਕ ਵੀਰ ਨੇ ਜਿਹਨੇ ਖਰੀਦਣਾ, ਪੈਸੇ ਲਾਉਣੇ ਆ, ਉਹ ਵੀ ਸਾਰੇ ਤੁਸੀਂ ਸੂਝਵਾਨ ਸਿਆਣੇ, ਉਹਨੇ ਤਸੱਲੀ ਵੀ ਕਰ ਲੈਣੀ ਆਣ ਕੇ ਤੇ ਇੱਕ ਸਾਰ।
ਨਾ। ਤਸੱਲੀ ਕਰ ਲੈਣੀ ਆ। ਤੇ ਆਪਣੀ ਜਿਹੜੀ ਜਲਸੀ ਸੀ ਪਿਛਲੀ ਵੀਡੀਓ 'ਚ, ਉਹ ਵੀ ਗਰੰਟੀ ਨਾਲ ਗਈ ਆ।
ਆਹ ਆਹੋ,
ਇੱਥੇ ਮਤਲਬ ਤਲਵੰਡੀ ਦੇ ਪਰਲੇ ਬੰਨੇ ਕੋਈ ਪਿੰਡ ਆ, ਤੇ ਜਿਹੜੀ ਸ਼ਾਹੀ ਵਾਲੀ ਉਹ ਸੰਨ ਸਾਹਿਬ ਆ, ਬਾਬਾ ਬੁੱਢਾ ਸਾਹਿਬ ਦੇ ਅਗਲੇ ਬੰਨੇ, ਉਹ ਵੀ ਗਰੰਟੀ ਨਾਲ ਗਈ ਆ।
ਹਾਂ, ਵਹਿੜ ਵੀ ਚੰਗੀ ਸੀ।
ਨਾ ਉਹ ਵੀਰ ਆਏ ਤੇ ਨਾ ਉਹਨਾਂ ਵੇਖੀ, ਇਸ ਤਰ੍ਹਾਂ ਹੀ ਗੱਡੀ ਦੇ ਨਾਲ ਹੀ ਰੁਪਈਏ ਭੇਜੇ ਉਹਨਾਂ।
ਵਹਿੜਾਂ ਦੋਵੇਂ ਤਿੰਨ, ਦੋ ਤਿੰਨ ਵਹਿੜਾਂ ਚੰਗੀਆਂ ਸੀ।
ਜਿਹੜੀਆਂ ਦੂਜੀਆਂ ਜੋੜਾ ਸੀ ਉਹ ਗਈਆਂ ਵਾ ਸ੍ਰੀ ਮੁਕਤਸਰ ਸਾਹਿਬ, ਉਹ ਵੀ ਗਰੰਟੀ ਨਾਲ ਗਈਆਂ।
ਬਿਲਕੁਲ ਬਿਲਕੁਲ। ਹਾਂ, ਠੀਕ ਆ ਬਾਈ,
ਆਹ ਵੀ ਇਹ ਥੋੜ੍ਹਾ ਅਗਲਾ ਮੁੜ ਕੇ ਫੋਨ ਕਰੇ ਜਾਂ ਹੁਣ ਡੰਗਰ ਕੋਈ ਇੱਥੇ ਮੋੜ ਜੇ, ਇਹ ਕੰਮ ਨਹੀਂ ਕਰਦਾ।
ਬਸ ਬਸ, ਠੀਕ ਹੈ ਜੀ।
ਜੋ ਮੈਂ ਸੱਚ ਦੱਸਾਂਗੇ।
ਲਓ ਵੀ ਦੋਸਤੋ, ਕਰੋ ਚੈੱਕ। ਦੂਜੇ ਨੰਬਰ ਤੇ ਇਹ ਵੇਰਵਾ ਪਾ ਲਿਓ ਤੁਸੀਂ। ਅੱਜ ਤੀਜਾ ਚੌਥਾ ਚੌਥਾ ਟਾਈਮ ਜਿਹੜਾ ਹੈਗਾ ਸੂਈ ਨੂੰ ਦਿਨ ਹੈਗਾ ਤੇ ਹਵਾਨੇ ਦੀ ਕੁਆਲਿਟੀ ਕਾਫੀ ਜ਼ਿਆਦਾ ਚੰਗੀ ਹੈ। ਧੱਕ ਥੋੜ੍ਹੀ ਅੱਗੇ ਨੂੰ ਆ, ਬਾਕੀ ਪਿੱਛੋਂ ਵੀ ਪੂਰਾ ਵਿਖਾਲਾ ਹੈਗਾ ਵੇਖਣ ਦੇ ਵਿੱਚ।
ਨਾਲੇ ਅਜੇ ਟਾਈਮ ਨਹੀਂ ਆ ਨਾ ਰਾਜ ਵੀਰੇ।
ਹਾਂ
ਲੋ ਜਾ ਪੁੱਤ, ਕਾਲੀਆਂ ਬੱਚਿਆਂ ਦੇ ਇੰਨੀਆਂ ਕਾਲੀਆਂ ਜਿਹੜੀਆਂ ਗੱਲ ਛੱਡ ਦੇ। ਵੇਖ ਵੇਖ ਇਸ ਤਰ੍ਹਾਂ ਬੱਚਾ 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 ਤਾਂ ਮਰ ਤੱਕ ਜਾਂਦੀ। ਖੋਲਣੀ ਫੇਰ ਕੰਮ
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਜੀ,
ਕਰੇਂਦੀ ਬੱਚਿਆਂ ਨੂੰ ਆਉਂਦੀਆਂ ਤਲਬ ਤਲਬ।
ਠੀਕ ਹੈ। ਅੱਛਾ ਭਾਜੀ ਨਿਸ਼ਾਨ ਸਿੰਘ ਜੀ, ਕਿੰਨਾ ਕੁ ਮੁੱਲ ਲੈਂਦਾ ਫਿਰ?
ਮੋਲੇ ਦਾ ਭਾਵੇਂ ਆਪਾਂ ਛਿਆਹਠ ਕਰੀਏ, ਸਤਾਹਠ ਕਰੀਏ, ਤਰੇਹਠ ਹਜ਼ਾਰ ਦੀ ਵੱਛੀ ਦਿਆਂਗੇ।
ਹਾਂ, ਤਰੇਹਠ ਹਜ਼ਾਰ ਦੀ।
ਹਾਂ ਬਿਲਕੁਲ ਸਾਫ ਸੁਥਰੀ, ਦੁੱਧ ਵੀਹ ਤੋਂ ਬਾਹਰ ਜਾਊਗੀ।
ਹੁਣ ਕਿੰਨਾ ਦੱਸਿਆ ਸੀ ਦੁੱਧ?
ਇਹਦੇ ਥੱਲੇ ਤੇਰਾਂ ਤੋਂ ਚੌਦਾਂ ਕਿਲੋ, ਤੇਰਾਂ ਕਿਲੋ ਐ ਖੁੱਲਾ ਡੁੱਲਾ ਵਾ।
ਅੱਜ ਤੇਰਾਂ ਕਿੱਲੋ।
ਆਹੋ ਮਤਲਬ ਚੌਥੇ ਡੰਗ ਦੀ ਸੂਈ ਆ।
ਹਾਂ
ਕੋਈ ਮੇਰਾ ਵੀਰ ਤਸੱਲੀ ਨਾਲ ਕੇ ਭਾਵੇਂ ਚੋਲੇ ਭਾਵੇਂ ਚੋਣ ਵਾਲੇ।
ਹਾਂ ਹਾਂ
ਮੈਂ ਉਹ ਜਿਹੜੀ ਸ਼ਾਹੀ ਵਾਲਾ ਉਹ ਵੀ ਤੇ ਆਪਣੀ ਦੁੱਧ ਨਾਲ ਗਈ ਤਾਂ ਮੈਂ ਵੀਰਾਂ ਨੂੰ ਚੇਚਾ ਆਪ ਅਗਲੇ ਦਿਨ ਫੋਨ ਲਾਇਆ, ਚਲੋ ਵੀਡੀਓ ਤੇ ਵੇਖਣੀ ਵੇਖਣੀ ਹੋਣੀ ਉਹਨਾਂ ਵੇਖਣੀ ਆ।
ਹਾਂ ਹਾਂ ਹਾਂ
ਤੇ ਮੈਂ ਕਿਹਾ ਭਾਜੀ ਤੁਸੀਂ ਅੱਗੇ ਸਤਿ ਸ਼੍ਰੀ ਅਕਾਲ ਮੈਨੂੰ ਤੁਸੀਂ ਬੁਲਾਉਂਦੇ, ਹੁਣ ਅੱਜ ਮੈਂ ਤੁਹਾਨੂੰ ਬੁਲਾਉਣ ਡਿਆ। ਦੱਸੋ ਆਂਦੇ ਨਹੀਂ ਭਾਜੀ ਚੌਦਾਂ ਕਿਲੋ ਤੁਸੀਂ ਆਖਿਆ ਏ, ਬੱਚੇ ਨੂੰ ਸਾਰਾ ਪਾ ਕੇ ਚੌਦਾਂ ਕਿਲੋ ਦੁੱਧ ਹੈਗਾ ਤੇਰੀ ਵੈੜ ਤੇ, ਅਸੀਂ ਹੁਣ ਤੈਨੂੰ ਫੋਨ ਕੀ ਲਾਉਣਾ।
ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਇਹੋ ਜਿਹੀ ਗੱਲ।
ਲਓ ਵੀ ਦੋਸਤੋ, ਅੱਗੇ ਤੀਜੇ ਨੰਬਰ ਤੇ ਇੱਕ ਹੋਰ ਹੈਵੀ ਆਰਡਰ ਕੁਆਲਿਟੀ ਵਾਲੀ ਵਹਿੜ ਤੁਹਾਨੂੰ ਦਿਖਾਉਣੇ ਆ ਤੇ ਤਾਜੀ ਸੂਈ ਸਵਾਈ ਇਹ ਵੀ ਲੱਗਦੀ ਹੈ।
ਹਾਂ ਇਹ ਵੀ ਅੱਜ ਪੰਜਵਾਂ ਪੰਜਾਂ ਦਿਨਾਂ ਦੀ।
ਅੱਜ ਪੰਜ ਦਿਨ ਹੋ ਗਏ ਜੀ।
ਹਾਂਜੀ ਪੰਜਾਂ ਦਿਨਾਂ ਦੀ ਬੱਚਾ ਮਗਰੇ ਦੇ ਆਹ ਨਾਲੋਂ ਨਾਲ ਬਿਲਕੁਲ।
ਹੂੰ, ਆਹ ਲਓ ਜੀ, ਠੀਕ ਆ, ਪੰਜਾਂ ਦਿਨਾਂ ਦੀ ਸੂਈ ਆ, ਸੂਆ ਤੀਜਾ ਤੇ ਬੱ- ਜਿਹੜਾ ਬੱਚਾ ਥੱਲੇ ਬੱਚਾ ਹੈ, ਮੇਲ ਕਾਫ ਆ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਜੀ।
ਹਾਂਜੀ ਤੀਜਾ ਬੱਚਾ ਬੱਚਾ
ਤੇ ਚੈੱਕ ਕਰ ਸਕਦੇ ਹੋ। ਅੱਛਾ, ਹੁਣ ਦੁੱਧ ਭਾਜੀ ਬੌਲੇ ਦੇ ਵਿੱਚ ਹੀ ਫਿਰ ਕੇ ਪਾ ਗਈ ਬਾਹਰ ਬੌਲੇ ਤੋਂ?
ਬੌਲੇ ਦੇ ਵਿੱਚ ਨਹੀਂ, ਪੰਜ ਦਿਨ ਹੋ ਗਏ ਤੇ ਮਤਲਬ ਦਸ ਡੰਗ ਚੋਈ ਗਈ।
ਹਾਂ
ਹੁਣ ਬੌਲਾ ਕਾਹਦਾ ਇਹਦਾ?
ਆ ਹੁਣ ਤਾਂ ਦੁੱਧ ਤੇ ਆ ਗਈ।
ਬੌਲਾ ਤਾਂ ਹੁੰਦਾ ਤਿੰਨ ਜਾਂ ਚਾਰ, ਵੱਧ ਤੋਂ ਵੱਧ ਪੰਜ ਡੰਗ ਆ।
ਹਾਂ, ਦੁੱਧ ਤੇ ਆ ਗਈ ਹੁਣ।
ਹੁਣ ਤੇ ਦੁੱਧ ਤੇ ਆ ਗਈ, ਦਸ ਡੰਗ ਜਦੋਂ ਹੋਈ ਹੋ ਗਏ ਆ, ਹੁਣ ਬੌਲਾ ਨਹੀਂ, ਹੁਣ ਤੇ ਦੁੱਧ ਆ।
ਹੂੰ ਹੂੰ ਬਿਲਕੁਲ। ਕਿੰਨਾ ਕੁ ਹੁਣ ਥੱਲੇ?
ਤੇ ਵੀਹਾਂ ਤੋਂ ਬਾਹਰ ਕੰਡੇ ਨਾਲ ਤੋਲ ਕੇ ਆ ਵੀਹ ਕਿਲੋ ਮੇਰੇ ਨਾਲ ਜਿਸ ਤਰ੍ਹਾਂ ਮਰਜ਼ੀ ਕੋਈ ਆਦਾ ਵੀਰ ਦੋ ਡੰਗ ਤੋਲ ਕੇ ਲੈ ਜੇ ਆਹ ਇਸ ਵੇਲੇ।
ਵੀਹਾਂ ਤੋਂ ਬਾਹਰ। ਠੀਕ ਹੈ, ਠੀਕ ਠੀਕ ਠੀਕ।
ਤੇ ਗਾਂ ਤੇ ਮਤਲਬ ਪੱਚੀ ਤੋਂ ਪਲੱਸ ਵਾਲੀ ਆ, ਉਹ ਤੇ ਸਤਾਈ ਅਠਾਈ ਕਿਲੋ ਨੇ ਦੁੱਧ ਦੇਣਾ।
ਹਾਂ, ਬਾਕੀ ਆ ਹਵਾਨਾ ਵੇਖੋ ਜੀ, ਕਾਫੀ ਖੁੱਲ੍ਹਾ ਡੁੱਲਾ ਹਵਾਨਾ।
ਇਹ ਵੀ ਆਹ ਹਵਾਨਾ ਵੀ ਤੇ ਚਵਾ ਇਹਦਾ ਵੀ ਬੜਾ ਆਹ ਵੇਖੋ ਇਧਰ ਆਹ ਐ ਕਿਤੇ ਪੂਰੀ ਨਿੱਗਰ ਚਵਾ ਦੀ ਇਹ ਵੀ।
ਆਹ ਵੇਖੋ, ਆਹ ਕਰੋ ਚੈੱਕ ਜੀ,
ਇਹਨਾਂ ਦਾ ਕੋਈ ਥਾਨਾ ਹੱਥ ਜਾਵੇ ਕੋਈ ਗੱਲਬਾਤ ਉਹ ਵੀ ਨਹੀਂ, ਐ ਓਕੇ ਰਿਪੋਰਟ।
ਆਹ ਦੇਖੋ ਜੀ, ਠੀਕ ਆ। ਹਵਾਨੇ ਦੀ ਕੁਆਲਿਟੀ ਕਾਫੀ ਖੁੱਲ੍ਹੀ ਆ ਤੇ ਵੀਹ ਤੋਂ ਪਲੱਸ ਬਾਈ ਨਿਸ਼ਾਨ ਸਿੰਘ ਕਹਿੰਦਾ ਵੀਹ ਤੋਂ ਬਾਹਰ ਚੱਲਣ ਵਾਲੀ ਵੈੜ ਆ।
ਹਾਂ ਸਾਰੀ ਸਾਰੀ ਖੁੱਲੀ ਆ, ਵੀਹ ਤੋਂ ਬਾਹਰ ਹੀ ਹੋਣਾ ਹਾਲ ਦੀ ਘੜੀ ਇਸ ਵੇਲੇ।
ਹੋਣੀ ਵੀ ਬਿਲਕੁਲ।
ਬਹੁਤ ਮਤਲਬ ਥਣ ਸਾਰਾ ਨਿਖੜਵਾ ਲੱਗਾ ਇਹਦਾ,
ਹੂੰ ਗੈਪ ਗੂਪ ਚੰਗਾ।
ਸਾਰਾ ਸਾਰਾ ਚੰਗਾ
ਤੇ ਆ ਲਿਓ ਜੀ। ਸੋ ਬਾਕੀ ਕੱਦ ਕਾਠੀ ਜਿਹੜਾ ਦੋਸਤੋ ਵੱਡੀਆਂ ਵੈੜਾਂ 'ਚ ਗਿਣਤੀ ਕਰ ਸਕਦੇ ਹੋ, ਠੀਕ ਆ। ਵੀ ਮੀਡੀਅਮ ਤੋਂ ਆਪਾਂ ਜਿਹੜਾ ਗੱਲ ਕਰਦੇ ਵੀ ਮੀਡੀਅਮ ਤੋਂ ਪਲੱਸ ਨੂੰ ਹਾਈਟ ਜਾਂਦੀ ਆ। ਤੇ ਬਖਾਲਾ ਬਖੂਲਾ ਤੁਸੀਂ ਵੇਖੋਗੇ, ਹਵਾਨਾ ਵੇਖੋਗੇ ਤੇ ਕਾਫੀ ਖੁੱਲ੍ਹਾ ਹਵਾਨਾ ਵੀ ਥੱਬਿਆਂ ਦੇ ਥੱਬੇ। ਆਪਾਂ ਹਵਾਨਾ ਜਦੋਂ ਦੋਸਤੋ ਵਧੀਆ ਚੰਗਾ ਖੁੱਲ੍ਹਾ ਆਰਡਰ ਦੇਖਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਥੱਬਿਆਂ ਦੇ ਥੱਬੇ ਜਿਹੜਾ ਲੇਵਾ ਲੈ ਕੇ ਵੈੜ ਤੁਰੀ ਫਿਰਦੀ ਆ। ਤੇ ਸ਼ਾਮ ਨੂੰ ਪੰਜ ਤੋਂ ਪੰਜ ਚੁਆਈ ਦਾ ਟਾਈਮ ਆ। ਕੋਈ ਵੀਰ ਆਪਦੇ ਦੋ ਟਾਈਮ ਤਿੰਨ ਟਾਈਮ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਤੁਸੀਂ ਚੁਆਈ ਆ ਉਹ ਕਰ ਸਕਦੇ ਹੋ। ਆਹ ਲਓ ਜੀ, ਆਹ ਮੂੰਹ ਮੱਥਾ ਜੀ, ਆਹ ਫੇਸ ਕੁਆਲਿਟੀ ਆ। ਤੇ ਚਵਾ ਚਵੂ ਚੰਗਾ ਸੋਹਣਾ ਜੀ,
ਬਿਲਕੁਲ ਓਕੇ। ਮੈਂ ਨਾ ਕਿਤੇ ਕੋਈ ਭੂਰ ਨਾ ਛੱਟਾ, ਕੋਈ ਧਾਰ ਨਾ ਘੱਟ ਵੱਧ ਹੋਊਗੀ, ਅਗਲੇ ਨਾਲ ਅਗਲਾ ਮਗਰਲੇ ਨਾਲ ਮਗਰਲਾ ਓਕੇ।
ਆਹ ਦੇਖੋ। ਹੂੰ ਠੀਕ ਹੈ ਜੀ।
ਹਾਂਜੀ
ਲਓ ਜੀ ਭਾਜੀ, ਤੋਰੀਏ ਨਿਸ਼ਾਨ ਸਿੰਘ ਜੀ। ਠੀਕ ਆ, ਮੁੱਲ ਫਿਰ ਇਹਦਾ ਜੀ?
ਮੋਲ ਤੇ ਰਾਜਵੀਰੇ ਜਿੰਨਾ ਮਰਜ਼ੀ ਕਰੀਏ, ਭਾਵੇਂ ਪਚਾਸੀ ਕਰ ਲਈਏ, ਛਿਆਸੀ ਕਰ ਲਈਏ, ਬਿਆਸੀ ਹਜ਼ਾਰ ਰੁਪਏ ਦੀ ਹਾਂ ਨਾ ਵੈੜ ਦੇਵਾਂਗੇ।
ਆਹ ਅੱਛਾ, ਬਿਆਸੀ ਆ।
ਆ ਆ ਹੋਊਗਾ ਹੋਊਗਾ ਘਰ ਆਏ ਕਿ ਭੈਣ ਭਰਾ ਦਾ ਕਰਾਂਗੇ।
ਠੀਕ ਹੈ ਜੀ। ਵਿੱਚੋਂ ਜੂ ਖੁੱਲ੍ਹਾ ਮੰਨਦਾ, ਕੋਈ ਫਿਕਸ ਨਹੀਂ ਹੈਗਾ, ਕੋਈ ਫਿਕਸ ਜਿਹਾ ਕੰਮ ਨਹੀਂ ਹੈਗਾ ਜੀ।
ਹੈਂ ਨਹੀਂ ਨਹੀਂ ਫਿਕਸ ਨਹੀਂ, ਕੋਈ ਭੈਣ ਭਰਾ ਫੋਨ ਲਾਊ ਤਾਂ ਆਪਾਂ ਮਾਨਤਾਨ ਅੱਗੇ ਵੀ ਕਰਦੇ ਆ।
ਹੂੰ
ਇਹੋ ਜਿਹੇ ਆਪਾਂ ਨੂੰ ਹੁੰਦੀ ਆ, ਆਪਾਂ ਨੂੰ ਇਹ ਹੁੰਦਾ ਦੋ ਚਲੋ ਦੋ ਹਜ਼ਾਰ ਆਪਾਂ ਨੂੰ ਰੋਟੀ ਮਿਲ ਜੇ ਤੇ ਡੰਗਰ ਦੇ ਦਈਏ, ਹਨਾ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਹੋ ਆਹੋ ਇਹੋ ਜਿਹੇ ਕੋਈ ਸਗੋਂ ਵੀਰ ਵਪਾਰੀ ਵੀ ਕਈ ਆਉਂਦੇ, ਉਹ ਵੀ ਖਰਚਾ ਆਪਣੇ ਤੋਂ ਗਾਂਹ ਸੇਲ ਕਰਦੇ ਆ।
ਲਓ ਵੀ ਭਰਾਵੋ, ਇਹ ਆ ਵੈੜ। ਬਿਲਕੁਲ ਜੀ, ਭੈਣ ਭਰਾ ਸਾਰਿਆਂ ਨੂੰ welcome ਆ।
ਆਹੋ ਆਹੋ ਹਾਂ welcome. ਆਹੋ ਬਸ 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 ਉਹ ਉਹ ਵੀ ਆਹੋ ਆਹ ਸਦਾ ਖੁੱਲਾ।
ਕੋਈ ਘਰੇਲੂ ਆਉਂਦਾ, ਕੋਈ ਵਪਾਰੀ ਵੀਰ ਆਉਂਦਾ, ਸਾਰਿਆਂ ਨੂੰ ਸੱਦਾ, ਖੁੱਲ੍ਹਾ ਸੱਦਾ ਵੀ ਆਪਦਾ ਲਿਆ ਕੇ ਵੀ ਵੇਚੋ, ਕਰੋ ਕੁਛ ਵੀ ਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਦੋਸਤੋ ਇੱਕ ਚੌਥੇ ਨੰਬਰ 'ਤੇ ਵੈੜ ਆ, ਢੁੱਕੀ ਆ, ਠੀਕ ਆ, ਤਿਆਰੀ ਦੇ ਵਿੱਚ ਆ, ਪਰ ਪੁੱਛਦੇ ਆ ਸਮਾਂ। ਤੇ ਭਾਜੀ ਸਮਾਂ ਇਹ ਹੈ ਕ੍ਰੋਸ ਬਰੀਡ ਆ ਗਈ ਹੈ ਜੀ।
ਕ੍ਰੋਸ ਥੋੜੀ ਜਿਹੀ ਕ੍ਰੋਸ ਆ, ਆ ਸਾਹੀਵਾਲ ਨਾਲ ਕ੍ਰੋਸ ਐਚ ਐਫ, ਬਹੁਤ ਚੰਗੀ ਥਾਂ ਤੋਂ ਤਾਂਹੀਓ ਚੰਗਾ ਲੱਗਾ ਇਹਨੂੰ।
ਹਾਂ, ਥੋੜ੍ਹੀ ਕ੍ਰੋਸ, ਐਚ ਐਫ ਦਾ ਕ੍ਰੋਸ ਹੋ ਗਿਆ, ਸਾਹੀਵਾਲ। ਹਾਂ, ਮੋਟਾ ਗੁੱਲ ਥਾਣਾ।
ਆ ਗੋਲ ਥਾਂ ਤੇ ਠੰਡੀ ਧੀਰੀ ਇਹ ਵੀ ਬੜੀ।
ਹੂੰ ਆਹ ਦੇਖੋ ਜੀ, ਤੇ ਟਾਈਮ ਅਜੇ ਭਾਜੀ ਕਿੰਨਾ ਕੁ ਦਿਨ ਦੂਨ ਕਿੰਨੇ ਕੁ ਲੈ ਜੂ?
ਹੋ ਸਕਦਾ ਵੀ ਦੋ ਦਿਨ ਲੈ ਜੇ, ਹੋ ਸਕਦਾ ਤਿੰਨ ਦਿਨ ਲੈ ਜੇ, ਜਾਂ ਹੋ ਸਕਦਾ ਇੱਕ ਦਿਨ ਲੈ ਜੇ, ਬਸ ਤਿਆਰ ਆ, ਬਿਲਕੁਲ ਤਿਆਰੀ ਤੇ ਆ।
ਹਾਂ ਕੋਈ ਹਾਂ ਸਫ਼ਰ 'ਚ ਜਾਂਦਿਆਂ ਸੂ ਵੀ ਸਕਦੀ ਹੈ।
ਹੋ ਸੂ ਵੀ ਉਹੀ ਮੈਂ ਤੁਹਾਨੂੰ ਕਹਿਣ ਡਿਆ ਨਾ ਵੀ ਇੱਕ ਦਿਨ ਵੀ ਲੈ ਸਕਦੀ, ਦੋ ਦਿਨ ਵੀ ਲੈ ਸਕਦੀ ਆ।
ਬਿਲਕੁਲ।
ਤੇ ਦੂਜਾ ਸੂਆ ਸੂਣਾ
ਹਾਂ, ਪੁੜੇ ਪੜੇ ਹਾਂ ਦੂਜਾ ਸੂਆ ਤੇ ਬਾਕੀ ਪੁੜੇ ਪੜੇ ਜਿਹੜੇ ਦੋਸਤੋ ਨਵਾਏ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ।
ਆ, ਤਿਆਰੀ ਚ ਬਿਲਕੁਲ ਤਿਆਰੀ।
ਹਾਂਜੀ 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 ਤਿਆਰੀ ਦੇ ਵਿੱਚ ਆ। ਲਿਓ ਜੀ ਕੱਢ ਦਈਏ ਬਾਹਰ ਨੂੰ ਵੀ। ਤੇ ਢੁੱਕੀ ਵਹਿੜ ਆ ਦੋਸਤੋ, ਬੋਦੀ ਵਾਲੀ ਵਹਿੜ ਆ, ਠੀਕ ਆ। ਥੋੜ੍ਹਾ ਜਿਹਾ ਕ੍ਰੋਸ ਹੋ ਗਈ ਹੈ ਵਿੱਚ, ਜਿਵੇਂ ਸਾਹੀਵਾਲ ਕ੍ਰੋਸ ਆ, ਠੀਕ ਆ, ਐਚ ਐਫ ਸਾਹੀਵਾਲ ਕ੍ਰੋਸ। ਹਵਾਨੇ ਦੀ ਕੁਆਲਿਟੀ ਚੰਗੀ ਆ। ਐਚ ਐਫ ਦਾ ਜਿਹੜਾ ਦੋਸਤੋ ਥਣ ਬਰੀਕ ਜਿਹਾ ਹੁੰਦਾ, ਪਰ ਜਿਵੇਂ ਸਾਹੀਵਾਲ ਕ੍ਰੋਸ ਤੇ ਮੋਟਾ ਗੁੱਲ ਥਣ।
ਠੰਡੀ ਦੀ ਰਾਜਵੀਰੇ ਇਹ ਵੀ ਬਥੇਰੀ ਆ, ਇਹਨੂੰ ਵੀ ਮਤਲਬ ਆਵੇ ਲੈ, ਨਹੀਂ ਤੇ ਗੱਬਣਾ ਕਈ ਹੱਥ ਨਹੀਂ ਲਾਉਂਦੇ ਦੀਆਂ, ਉਹ ਨਹੀਂ ਮਤਲਬ ਕੋਈ।
ਅੱਛਾ ਜੀ, ਬਸ ਠੀਕ ਹੈ ਜੀ, ਤੋਰ ਲਈਏ ਭਾਜੀ। ਸੋ ਵਹਿੜ ਜਿਹੜੀ ਇਹ ਵੀ ਚੰਗੀ ਆ ਦੋਸਤੋ, ਬਾਕੀ ਐਨੀਮਲ ਸਾਰੇ ਚੰਗੇ ਆ, ਪਸ਼ੂ ਕੋਈ ਮਾੜਾ ਨਹੀਂ ਹੁੰਦਾ ਦੋਸਤੋ। ਥੋੜ੍ਹਾ ਜਿਹਾ ਤਸੱਲੀ ਆ, ਜਿਹੜਾ ਤਸੱਲੀ ਕਰਕੇ ਤੁਹਾਡੇ ਫਿੱਟ ਬਹਿ ਗਈ ਚੀਜ਼, ਉਹੀ ਆਪਾਂ ਜਿਹੜੀ ਜੋ ਦੋਸਤੋ ਚੀਜ਼ ਆ ਉਹ ਲੈ ਕੇ ਜਾਂਦੇ ਹਾਂ, ਸੌਦਾ ਕਰਦੇ ਹਾਂ। ਅਤੇ ਨਗ ਜਿਹੜਾ ਇੱਕ ਨਹੀਂ ਗਾ, ਦੋ ਨਹੀਂ ਗਾ, ਘੱਟੋ ਘੱਟ ਵੀ ਚਾਰ ਪੰਜ ਨਗ ਇਸ ਘਰੇ ਬਿਲਕੁਲ ਅੱਜ ਜਿਹੜੇ ਮੌਜੂਦ ਆ, ਅਵੇਲੇਬਲ ਨੇ, ਅਤੇ ਤਸੱਲੀ ਤੁਹਾਡੀ ਆ। ਅਤੇ ਇਹਦਾ ਮੁੱਲ ਭਾਜੀ ਕਿੰਨਾ ਸੀ?
ਮੁੱਲ ਦਾ ਭਾਜੀ ਆਪਾਂ ਮਤਲਬ ਤਰੇਹਠ ਚੌਂਹਠ ਜਿੰਨਾ ਮਰਜ਼ੀ ਕਰੀਏ, ਇਕਾਹਠ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਹਾਂ, ਇਕਾਹਠ ਹਜ਼ਾਰ ਦੀ।
ਆਹ ਉਹ ਚੋਂ ਮਾਨਤਾਨ ਆਪਾਂ ਭੈਣ ਭਰਾ ਦਾ ਕਿਸੇ ਦਾ ਘਰ ਦਾ ਕਰਾਂਗੇ ਜ਼ਰੂਰ।
ਠੀਕ ਆ,
ਆਹ ਇਹ ਨਹੀਂ ਗੱਲ ਵੀ ਉਹ ਬਿਲਕੁਲ ਉੱਥੇ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ। ਹਾਂ
ਅੱਗੇ ਵੀ ਚਲੋ ਆਪਾਂ ਉਹਦਾ ਵੱਛੀ ਦਾ ਬਾਹਠ ਹਜ਼ਾਰ ਪਾਇਆ ਸੀ, ਉਹ ਵੀਰਾਂ ਨੇ ਹਜ਼ਾਰ ਰੁਪਇਆ ਮੱਲੋ ਮੱਲੀ ਛਡਾਇਆ ਉਹਨਾਂ ਨੇ, ਇਕਾਹਠ ਹਜ਼ਾਰ ਦੀ ਉਹ ਘਲਾਈ।
ਹੂੰ ਹੂੰ ਵੇਖੋ ਜੀ, ਫਿਰ ਕਰਨਾ ਸੁਣਨਾ ਪੈਂਦਾ ਸਾਰੇ ਕੋਲ।
ਆਹ ਵੀ ਕਾ ਸੋਨਾ ਪੈਂਦਾ, ਉਹ ਵੀ ਕਹਿੰਦੇ ਭਾਜੀ ਕਿਰਾਇਆ ਆਪਣਾ ਮਹਾਂ ਨੇ ਕੋਈ ਜੀ ਸਦਕੇ ਲੈ ਜਾਓ।
ਹਾਂ ਬਿਲਕੁਲ, ਜਿਹੜਾ ਘਰੇ ਚੱਲ ਕੇ ਭੈਣ ਭਰਾ ਆ ਗਿਆ ਆਪਣੇ, ਉਹ ਤਾਂ ਬੜਾ ਕੁਛ ਕਰਨਾ।
ਹਾਂਜੀ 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 ਅੱਛੀ ਇਹ ਵੀ ਉਹਦੇ ਚੰਗੀ ਆ ਵੀ ਮਤਲਬ ਵੀਹ ਤੋਂ ਪਲੱਸ ਇਹ ਜਾਣੀ ਜਾਣੀ, ਇਹਨੂੰ ਕੋਈ ਗੱਲ ਹੀ ਨਹੀਂ।
ਹੂੰ ਆ ਨਿੱਗਰ ਹੈ ਬੈਠ ਬਿਲਕੁਲ।
ਆਹ ਨਿੱਗਰ ਆ, ਸਾਰੀ ਨਿੱਗਰ ਆ, ਐ ਚੱਡੇ ਦੀ ਪੂਰੀ ਨਿੱਗਰ ਫੁੱਲ, ਨਾਲੇ ਫਾੜੀ ਵਾਲਾ ਚੱਡਾ ਤੁਹਾਨੂੰ ਸੋ ਜ਼ਿਆਦਾ ਸਾਡੇ ਨੂੰ ਪਤਾ।
ਹਾਂ ਬਿਲਕੁਲ ਬਿਲਕੁਲ, ਨਹੀਂ ਵਧੀਆ ਚੰਗੀ ਮਿਲਕਿੰਗ ਵਾਲੀ ਆ।
ਆਹ ਤੇ ਆਹ ਹੋਣੀ ਵਾਲੀ ਹੋਣੀ ਆ।
ਅਤੇ ਆਹ ਉਲਟ ਬਹਿਣੀ ਵਾਲੇ ਪਾਸੇ ਥਣ ਥੁਣ ਵੇਖੋ ਜੀ, ਠੀਕ ਆ, ਪੂਰੀ ਬੰਬੇ ਪਾਸ ਚੀਜ਼ ਆ ਅਤੇ ਸੌਦਾ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਝੋਟੀ ਮੱਝ ਤੁਹਾਨੂੰ ਦਿਖਾ ਦਿੰਦੇ ਦੋਸਤੋ, ਝੋਟੀ ਮੰਨ ਸਕਦੇ ਹੋ ਕਿਉਂਕਿ ਫੇਸ ਕੁਆਲਿਟੀ ਹੈ ਬਿਲਕੁਲ ਝੋਟੀਆਂ ਵਰਗਾ, ਅਤੇ ਪਰ ਹੁਣ ਸੂਏ ਦੇ ਅਕੋਰਡਿੰਗ ਜੇਕਰ ਦੇਖੀਏ ਤਾਂ ਦੂਜੇ ਸੂਏ ਦੇ ਵਿੱਚ ਚੱਲਣ ਡਈ ਹੋਣੀ ਆ। ਦੂਜਾ ਸੂਏ ਚੱਲਣ ਡਿਆ ਹੁਣ ਜੀ।
ਦੂਜਾ ਸੂਆ ਚੱਲਣ ਡਿਆ।
ਅਤੇ ਕਿੰਨੇ ਕੁ ਟਾਈਮ ਦੀ, ਮਤਲਬ ਕਿ ਸੂਈ ਸਹੀ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਰਾਜਵੀਰੇ ਹੋ ਸਕਦੀ ਛੇ ਮਹੀਨਿਆਂ ਦੀ ਵੀ, ਸੱਤਾਂ ਦੀ ਵੀ ਹੋ ਸਕਦੀ ਆ।
ਹੂੰ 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 ਬਿਲਕੁਲ, ਹਾਂ
ਆਪਾਂ ਲਈ ਆ ਤੇ ਆਪਣੇ ਕੋਲ ਘਰ ਦੀ ਨਹੀਂ ਗੀ ਝੋਟੀ ਹਨਾ, ਕਿਉਂ ਕਿਸੇ ਭੈਣ ਭਰਾ ਨੂੰ ਐਵੇਂ ਮਤਲਬ ਭੁਲੇਖੇ 'ਚ ਰੱਖਣਾ ਗਲਤ ਗੱਲ ਆ।
ਬਿਲਕੁਲ ਬਿਲਕੁਲ।
ਅਤੇ ਹੁਣ ਇਸ ਟਾਈਮ ਇਹਦੇ ਥੱਲੇ ਸੱਤ ਕਿੱਲੋ ਦੁੱਧ ਆ, ਚਾਲੀਆਂ ਦਿਨਾਂ ਦੀ ਇਹ ਆਈ ਹੋਈ ਇਹਨੂੰ, ਉਹਦੀ ਗਰੰਟੀ ਕੋਈ ਨਹੀਂ।
ਹਾਂ ਹਾਂ ਚਾਲੀ ਦਿਨ ਹੋ ਗਏ। ਠੀਕ ਆ ਜੀ।
ਆਹ ਵੀ ਮਤਲਬ ਕਿਸੇ ਭਰਾ ਦੀ ਨਿਕਲ ਵੀ ਸਕਦੀ, ਖਾਲੀ ਵੀ ਨਿਕਲ ਸਕਦੀ।
ਹੂੰ
ਆਹ ਤੇ ਝੋਟੀ ਸੋਹਣੀ, ਝੋਟੀ ਦੇ ਨਾਲ ਸਿੰਗੀ ਸੁੰਗੀ ਚੰਗੀ ਲੱਗੀ ਵੇਖੋ, ਤੇ ਬੀਲੀ ਬੁੱਲੀ ਚ ਪੂਰੀ। ਹੂੰ ਆਹ
ਹੂੰ ਹੂੰ ਆਹ ਦੇਖੋ ਜੀ।
ਹਾਂ, ਸਾਰੀ ਝੋਟੀ ਸੋਹਣੀ,
ਬਾਕੀ ਭਰਾਵੋ ਚਾਲੀਆਂ ਦਿਨਾਂ ਦੀ ਜਿਹੜੀ ਏ ਆਈ ਹੋਈ ਆ, ਤੇ ਕਿਉਂਕਿ ਢਾਈ ਤਿੰਨ ਮਹੀਨੇ ਦਾ ਪਸ਼ੂ ਜਿੰਨਾ ਚਿਰ ਚੈੱਕ ਨਹੀਂ ਹੁੰਦਾ ਦੋਸਤੋ ਗਾਰੰਟੀ ਕੋਈ ਨਹੀਂ ਗੀ, ਠੀਕ ਆ।
ਚੈੱਕ ਨਹੀਂ ਹੁੰਦਾ। ਆਹੋ, ਉਹਨਾਂ ਚਿਰ ਕਾਹਦੀ ਗਾਰੰਟੀ? ਕੋਈ ਨਹੀਂ।
ਅੱਗੇ ਕਿਸੇ ਵੀਰ ਦਾ ਇਲਾਕਾ ਜੇ ਨਿਕਲ ਆਉਂਦੀ ਆ ਤੇ ਕਿਸਮਤ ਆ।
ਥਣਾਂ ਦੀ ਆਪਣੀ ਫੁੱਲ ਗਾਰੰਟੀ, ਉਹ ਅਗਲੇ ਨਾਲ ਅਗਲਾ ਪੂਰਾ ਵਾ, ਮਗਰਲੇ ਨਾਲ ਮਗਰਲਾ ਪੂਰਾ, ਭੂਰ ਨੇ ਕੋਈ ਛੱਟਾ ਨਹੀਂਗਾ।
ਹਾਂਜੀ। ਹੂੰ
ਤੇ ਸ਼ਾਮਾਂ ਨੂੰ ਇਹ ਟੀਕਾ ਲੈਂਦੀ, ਸਵੇਰੇ ਥਾਪੀ ਨਾਲ ਮਿਲ ਪੈਂਦੀ ਆਪਣੇ ਕੋਲੇ।
ਠੀਕ ਆ।
ਆਹ ਤੇ ਚੌਥਾ ਡੰਗ ਆਈ ਨੂੰ ਸ਼ਾਮਾਂ ਨੂੰ ਸ਼ਾਮਾਂ ਨੂੰ ਸ਼ਾਮਾਂ ਨੂੰ ਟੀਕਾ ਲੈ ਲੈਂਦੀ, ਸਵੇਰੇ ਉਤਰਾ ਥਾਪੀ ਨਾਲ ਮਿਲ ਪੈਂਦੀ।
ਤੇ ਮਾਰਨਿੰਗ ਟੀਕਾ, ਸ਼ਾਮ ਨੂੰ ਥਾਪੀ। ਹੂੰ ਥਾਪੀ, ਮਤਲਬ ਕਿ ਸੱਤ ਲੀਟਰ ਹੈਗਾ ਜਿਹਦੇ।
ਆਹ ਹੈਂ, ਸੱਤ ਲੀਟਰ ਦੁੱਧ ਹੈਗਾ।
ਅੱਛਾ, ਠੀਕ ਆ।
ਆਹ ਹੂੰ ਸਾਰੀ ਸਾਰੀ ਮੈਂ ਨਾ ਇੱਕ ਬੱਲ ਓਕੇ ਵਧੀਆ ਵੀ ਮੁੱਠੀ ਵਾਲਾ ਛੋਟਾ ਥਾਂ ਲੱਗਾ ਵਾ।
ਤੇ ਚਵਾ ਚਵੂ ਭੂਰ ਭਾਰਤ ਨਹੀਂ ਕਿਸੇ? ਲਓ ਵੀ ਕਰੋ। ਠੀਕ ਆ। ਆਹ ਥਣ ਆ ਦੋਸਤੋ, ਤੇ ਚਵਾਈ ਆ ਵਧੀਆ ਹੋਵੇਗੀ ਕਿਉਂਕਿ ਮੁੱਠੀ ਵਾਲਾ ਥਣ, ਪਕੜ ਪੂਰੀ ਜਿਹੜੀ ਹੱਥੀਂ ਚਵਾਈ ਵਾਲੀ ਆ। ਤੇ ਕੱਦ ਕਾਠੀ ਵੱਡਾ ਹੈ, ਕੱਦ ਕਾਠ ਝੋਟੀ ਦਾ, ਠੀਕ ਆ।
ਉਹਦਾ ਪਰ
ਕੋਈ ਵੀ ਮੱਝ ਦੇ ਵਿੱਚ ਕਾਊਂਟ ਕਰ ਲਏ, ਕਿਉਂਕਿ ਪਹਿਲਾਂ ਦੂਜੇ ਨਾਲ ਆਪਾਂ ਝੋਟੀਆਂ ਕਹਿ ਦਿੰਦੇ ਆ।
ਹਾਂ,
ਤੇ ਫੇਸ ਫੂਸ ਕੁਆਲਿਟੀ ਇੱਦਾਂ ਦੀ ਹੈ ਵੀ ਜਿਵੇਂ ਪਹਿਲੇ ਸੂਬੇ ਦੇ ਵਿੱਚ ਵੀ ਕਹਿ ਦਈਏ ਵੀ ਉਸ ਹਿਸਾਬ ਕਿਤਾਬ ਦੀ ਹੈ, ਪਰ ਦੂਜੇ ਸੂਬੇ 'ਚ ਚੱਲ ਰਹੀ ਹੈ ਕਿ ਤੀਜੇ ਸੂਬੇ ਲਈ ਜਿਹੜੀ ਆ ਏ ਆਈ ਹੋਈ ਹੈ।
ਪਹਿਲਾ ਤੇ ਨਹੀਂ ਦੂਜੇ ਆ। ਚਲੋ
ਲਓ ਜੀ,
ਹਾਂ,
ਠੀਕ ਆ। ਅੱਛਾ, ਕਿੰਨਾ ਕੁ ਮੁੱਲ ਭਾਜੀ ਨਿਸ਼ਾਨ ਸਿੰਘ ਇਹਦਾ ਫਿਰ ਝੋਟੀ ਦਾ?
ਇਹਦਾ ਭਾਜੀ ਮੁੱਲ ਬਵੰਜਾ ਹਜ਼ਾਰ ਰੁਪਈਆ, ਉਹ ਚੋਂ ਆਏ ਗਏ ਦਾ ਭੈਣ ਭਰਾ ਦਾ ਮਾਨ ਤਾਨ ਆਪਾਂ ਜ਼ਰੂਰ ਕਰਾਂਗੇ।
ਹਾਂਜੀ, ਬਵੰਜਾ ਚੋਂ।
ਆਹੋ, ਵੀ ਇਹ ਨਹੀਂ ਵੀ ਆਪਾਂ ਬਵੰਜਾ ਹੀ ਲੈਣਾ, ਉਹਦੇ ਚੋਂ ਕੋਈ ਭੈਣ ਭਰਾ ਦਾ ਆਪਾਂ ਮਾਨ ਤਾਨ ਕਰ ਸਕਦੇ ਹਾਂ।
ਹੂੰ ਹੂੰ
ਠੀਕ ਹੈ ਕਿ ਨਹੀਂ?
ਠੀਕ ਹੈ ਜੀ,
ਆਹ ਵੀ ਉਹਨਾਂ ਕਰਕੇ ਕਿਉਂ ਚਾਲੀ ਪੰਤਾਲੀ ਹਜ਼ਾਰ ਦੀ ਤਾਂ ਦੋ ਨੰਬਰ ਵਾਲੇ ਲੈਂਦੇ, ਤੇ ਮੈਂ ਨਾ ਵੀ ਨਾ ਇਹੋ ਜਿਹੇ ਕੰਮ 'ਚ ਵੀ ਰਾਜੀ ਪੂਰੀ ਸੋਹਣੀ ਝੋਟੀ ਆ।
ਬਿਲਕੁਲ। ਨਹੀਂ, ਝੋਟੀ ਸ਼ੌਕੀਨ ਆ, ਜੇਕਰ ਨਿਕਲ ਆਉਂਦੀ ਹੈ ਤੇ ਅੱਗੇ ਕੀ ਪਤਾ ਕਿੰਨਾ ਕੁ ਦੁੱਧ ਲੰਮਾ ਪਿਆਉਣਾ ਇਹਨੇ।
ਆਹ ਹਾਂ, ਕਿੰਨਾ ਕੁ ਦੁੱਧ ਆ, ਗੱਲ ਇਹ ਵੀ ਚਲੋ ਅਗਲੇ ਦੇ ਨਸੀਬ ਆ।
ਤੇ ਹਾਂ ਹਾਂ ਇਹ ਖੋਟਾ ਪਸ਼ੂ ਹੁੰਦਾ ਜਮਾ ਜਿਹੜਾ ਉੱਕਾ ਆਪਾਂ ਕਹਿ ਦਈਏ ਨਕਾਰ ਪਸ਼ੂ ਆ, ਤੇ ਇਹ ਤਾਂ ਕਰਮਾਂ ਵਾਲੀ ਅਜੇ ਬਿਲਕੁਲ ਵਾਧੇ ਬੰਦੀ ਹੈ ਵੀ ਨਵਾਂ ਹੀ ਹਾਂ।
ਆਹ ਹਾਂ, ਨਕਾਰ ਆ ਬਿਲਕੁਲ, ਵਾਧੇ ਬੰਦੀ ਵਾਧੇ ਬੰਦੀ। ਮੈਂ
ਤੇ ਇਹ ਦੋਸਤੋ ਅੱਜ ਪਸ਼ੂ ਸੀ ਭਾਜੀ ਨਿਸ਼ਾਨ ਸਿੰਘ ਹੋਰਾਂ ਦੇ ਕੋਲ, ਪੰਜ ਨਗ ਦਿਖਾਤੇ ਆ, ਚਾਰ ਵਹਿੜਾਂ ਤੇ ਇੱਕ ਤੁਹਾਨੂੰ ਇਹ ਝੋਟੀ ਮੱਝ ਆਪਾਂ ਦਿਖਾਤੀ ਆ। ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਬਾਈ ਨਿਸ਼ਾਨ ਸਿੰਘ ਤੋਂ ਲੈ ਕੇ, ਤੇ ਨੰਬਰ ਆਪਾਂ ਭਾਈ ਦੇ ਪੁੱਛ ਲੈਂਦੇ ਆ।
ਪਚਾਸੀ ਚਾਰ ਉਣੰਜਾ ਸੰਤਾਲੀ ਅੱਠ ਸੰਤਾਲੀ, ਇਹ 'ਤੇ ਆਪਣੀ WhatsApp, ਇਹ 'ਤੇ ਈਮੋ ਚੱਲਦੀ, ਇਹ ਲੋਕਲ ਨੰਬਰ ਚੌਵੀ ਘੰਟੇ ਆਪਣੇ ਕੋਲ ਰਹਿੰਦਾ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਸ ਨਾਲ ਮੇਰੇ ਨਾਲ ਭਾਜੀ ਨਿਸ਼ਾਨ ਸਿੰਘ, ਧਾਰੀਵਾਲ ਪਿੰਡ ਆ ਦੋਸਤੋ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।